ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਖਸ਼ਿਸ਼, ਕਿਰਪਾ ਰਹਿਮਤ ਦਾ ਸਦਕਾ ਗੁਰਦੁਆਰਾ ਭਗਤ ਨਾਮਦੇਵ ਜੀ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸੰਗਤ ਦੇ ਭਲੇ ਲਈ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜੋ ਖਾਲਸਾ ਸਾਜਨਾ ਦੇ ਪਰਥਾਏ, ਸੋ ਅੱਜ 31 ਤਰੀਕ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾ ਰਿਹਾ ਹੈ। ਅੰਮ੍ਰਿਤ ਦਾ ਬਾਟਾ ਤਿਆਰ ਹੈ। ਪੰਜ ਸਿੰਘ ਸਾਹਿਬਾਨ ਪਹੁੰਚ ਚੁੱਕੇ ਆ, ਪੂਰੀ ਤਿਆਰੀ ਕੀਤੀ ਗਈ ਹੈ। ਸੋ ਕਕਾਰ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਗੁਰਦੁਆਰਾ ਸਾਹਿਬ ਵੱਲੋਂ ਸਮੂਹ ਗੁਰਮੁਖ ਪਿਆਰਿਆਂ ਨੂੰ, ਜਿਨ੍ਹਾਂ ਨੇ ਇਸ ਗੁਰੂ ਦੇ ਜਹਾਜ਼ੇ ਚੜ੍ਹਨਾ ਹੈ, ਖਾਲਸਾ ਫੌਜਾਂ ਦੇ ਵਿੱਚ ਸ਼ਾਮਲ ਹੋਣਾ ਹੈ, ਸੋ ਕਕਾਰ ਸਾਰਿਆਂ ਨੂੰ ਭੇਟਾ ਰਹਿਤ ਸੋ ਦਿੱਤੇ ਜਾਣਗੇ। ਸੋ ਸਤਿਗੁਰਾਂ ਦੀ ਕਿਰਪਾ ਬਖਸ਼ਿਸ਼ ਦਾ ਸਦਕਾ ਸੋ ਪੀਵੋ ਪਾਹਲ ਖੰਡ ਧਾਰ ਹੋਏ ਜਨਮ ਸੁਹੇਲਾ, ਸੋ ਉਸ ਦੇ ਪਰਥਾਏ ਸੋ ਸਮੂਹ ਸੰਗਤਾਂ ਨੂੰ, ਬੱਚੇ, ਬੀਬੀਆਂ, ਸਿੰਘ ਸਾਰਿਆਂ ਨੂੰ ਇਸ ਵੇਲੇ ਭੇਟਾ ਰਹਿਤ ਕਕਾਰ ਬਖਸ਼ਿਸ਼ ਕੀਤੇ ਜਾ ਰਹੇ ਹੈ। ਸੋ ਆਪੋ ਆਪਣੀ ਸ਼ਰਧਾ ਹੈ, ਅਗਰ ਜਿਸ ਕਿਸੇ ਨੇ ਕੋਈ ਭੇਟਾ ਜਾਂ ਕੋਈ ਦਰਸ਼ਨੀ ਭੇਟਾ ਜਾਂ ਸਤਿਕਾਰ ਵਜੋਂ ਕੋਈ ਮੱਥਾ ਟੇਕਣਾ ਹੈ, ਸੋ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਪਹੁੰਚ ਰਹੀਆਂ ਨੇ। ਸੋ ਇਹ ਜੱਥਾ ਪੰਜ ਸਿੰਘ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰਦੁਆਰਾ ਸ੍ਰੀ ਆਲਮਗੀਰ ਸਾਹਿਬ ਤੋਂ ਇਹ ਜੱਥਾ ਪਹੁੰਚ ਚੁੱਕਿਆ ਹੈ, ਜਿਨ੍ਹਾਂ ਨੇ ਸਿੱਖ ਸੰਗਤਾਂ ਨੂੰ, ਗੁਰੂ ਪਿਆਰਿਆਂ ਨੂੰ ਇਸ ਗੁਰੂ ਦੇ ਜਹਾਜ਼ ਵਿੱਚ ਚੜ੍ਹਾਉਣਾ ਹੈ। ਅੱਜ ਦਾ ਹੁਕਮਨਾਮਾ ਸੂਹੀ ਮਹੱਲਾ ਪਹਿਲਾ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਇਸੀ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਸੋ ਇਸ ਭਾਂਡੇ ਨੂੰ ਸੁੱਚਾ ਕਰਨ ਦੇ ਲਈ, ਸੋ ਇਸ ਭਾਂਡੇ ਨੂੰ ਮਾਂਜਣ ਦੇ ਲਈ, ਸੋ ਇਹ ਜੋ ਗੁਰਸਿੱਖ ਪਿਆਰੇ ਅੱਜ ਇਸ ਗੁਰੂ ਸਾਹਿਬ ਦੇ ਇਸ ਜਹਾਜ਼ ਦੇ ਵਿੱਚ ਚੜ੍ਹ ਰਹੇ ਆ। ਸੋ ਸਤਿਗੁਰੂ ਕਿਰਪਾ ਰਹਿਮਤ ਕਰਨ ਤਾਂ ਕਿ ਅਸੀਂ ਉਹ ਆਪਣੇ ਭਾਂਡੇ ਨੂੰ ਗੁਰ ਸ਼ਬਦ ਦੇ ਦੁਆਰਾ ਅਸੀਂ ਮਾਂਜ ਸਕੀਏ, ਸਾਫ਼ ਕਰ ਸਕੀਏ।
ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ, ਲਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੀਨੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹਾ ਹੋਆ ਸੇਤ। ਜਿਹਾ ਬੀਜੈ ਸੋ ਲਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਸੋ ਭਾਦੋਂ ਦਾ ਮਹੀਨਾ ਆਪ ਸਮੂਹ ਸੰਗਤ ਭਲੀ ਭਾਂਤ ਜਾਣੂ। ਸੋ ਇਸ ਦੀ ਵਿਆਖਿਆ ਆਪ ਜੀ ਨੇ ਦੇਖ ਲੈਣੀ। ਇਸ ਤਰ੍ਹਾਂ ਹੁਣ ਆਪਾਂ ਵਿਆਖਿਆ ਦਾ ਕਰਨ ਲੱਗਾਂਗੇ ਤਾਂ ਸਮਾਂ ਹੋਰ ਜ਼ਿਆਦਾ ਲੱਗੂਗਾ। ਸਤਿਗੁਰਾਂ ਦੀ ਕਿਰਪਾ ਦਾ ਸਦਕਾ ਸੋ ਬਾਰਿਸ਼ ਵੀ ਪੂਰੇ ਜ਼ੋਰ ਸ਼ੋਰ ਨਾਲ ਅੰਮ੍ਰਿਤ ਵੇਲੇ ਤੋਂ ਤਕਰੀਬਨ ਪੈ ਰਹੀ ਹੈ। 3 ਵਜੇ ਦੀ ਤਾਂ ਬਾਰਿਸ਼ ਜੋ ਹੈ ਸ਼ੁਰੂ ਹੋਈ ਹੋਈ ਹੈ। ਸੋ ਰੁਕ ਰੁਕ ਕੇ ਬਾਰਿਸ਼ ਵੀ ਆ ਰਹੀ ਹੈ, ਪਰ ਉਲੀਕੇ ਸਮੇਂ ਦੇ ਮੁਤਾਬਕ ਅੱਜ ਜੋ ਭਗਤ ਨਾਮਦੇਵ ਜੀ ਗੁਰਦੁਆਰਾ ਸਾਹਿਬ ਵਿਖੇ ਸੋ ਅੱਜ ਅੰਮ੍ਰਿਤ ਦੀ ਦਾਤ ਗੁਰਸਿੱਖ ਪਿਆਰਿਆਂ ਨੂੰ, ਜੋ ਪਵਿੱਤਰ ਰੂਹਾਂ ਨੂੰ ਸੋ ਅੰਮ੍ਰਿਤ ਦੀ ਦਾਤ ਇਹ ਦਿੱਤੀ ਜਾ ਰਹੀ ਹੈ। ਸੋ ਸਤਿਗੁਰੂ ਕਿਰਪਾ ਰਹਿਮਤ ਕਰਨ। ਨਾਲ ਲੰਗਰਾਂ ਦੀ ਤਿਆਰੀ ਚੱਲ ਰਹੀ ਹੈ। ਸਤਿਗੁਰਾਂ ਦੀ ਬਖਸ਼ਿਸ਼ ਸਦਕਾ ਬੀਬੀਆਂ ਸੇਵਾਵਾਂ ਕਰਕੇ ਆਪਣੇ ਜਨਮ ਸਫਲੇ ਕਰ ਰਹੀਆਂ। ਸੋ ਸਮੂਹ ਸੰਗਤਾਂ ਜਿਸ ਤਰ੍ਹਾਂ ਕਿਸੇ ਦਾ ਯੋਗਦਾਨ ਹੈ, ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਰਹੇ ਆ। ਮੀਂਹ ਦੇ ਵਿੱਚ ਸਿੱਖ ਸੰਗਤਾਂ ਦੀ ਸੇਵਾ ਲਈ ਤਤਪਰ ਸੇਵਾਦਾਰ ਮੀਂਹ ਦੇ ਵਿੱਚ ਭੱਜੇ ਫਿਰ ਰਹੇ ਆ। ਸੋ ਪ੍ਰਬੰਧ ਕਰ ਰਹੇ ਆ ਜੋ ਚੀਜ਼ਾਂ ਵਸਤਾਂ ਲਿਆਉਣੀਆਂ। ਸੋ ਪੂਰੀ ਤਿਆਰੀ ਚੱਲ ਰਹੀ ਆ। 9:30 ਤੋਂ ਲੈ ਕੇ ਤਿਆਰੀ ਚੱਲ ਰਹੀ ਆ, 11 ਵਜੇ ਦਾ ਸਮਾਂ ਹੋ ਗਿਆ। ਸੋ ਗੁਰਦੁਆਰਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਗੁਰਦੁਆਰਾ ਸਾਹਿਬ ਕੋਟ ਮੰਗਲ ਸਿੰਘ, ਸੋ ਗੁਰੂ ਅੰਗਦ ਦੇਵ ਕਲੋਨੀ ਦੇ ਵਿੱਚ ਜੋ ਲੁਧਿਆਣਾ ਵਿਖੇ ਸੁਸ਼ੋਭਿਤ ਹੈ। ਸੋ ਇਸ ਜਗ੍ਹਾ ਤੇ ਸਮੂਹ ਸੰਗਤਾਂ ਅਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦਾ ਸਦਕਾ ਸੋ ਗੁਰਸਿੱਖ ਪਿਆਰਿਆਂ ਲਈ ਸੋ ਗੁਰਸਿੱਖੀ ਦੇ ਜਹਾਜ਼ੇ ਚੜ੍ਹਨ ਦੇ ਲਈ ਤਿਆਰੀਆਂ ਉਪਰਾਲਾ ਕੀਤਾ ਗਿਆ ਹੈ। ਪੀਵੋ ਪਾਹਲ ਖੰਡ ਧਾਰ, ਹੋਏ ਜਨਮ ਸੁਹੇਲਾ। ਸੋ ਅੰਮ੍ਰਿਤ ਦੀ ਦਾਤ ਉਹਨਾਂ ਰੂਹਾਂ ਨੂੰ ਬਖਸ਼ਿਸ਼ ਕਰਾਉਣ ਦੇ ਲਈ ਸੋ ਪੰਜ ਪਿਆਰੇ ਪਹੁੰਚ ਚੁੱਕੇ ਆ, ਪੂਰੀ ਤਿਆਰੀ ਚੱਲ ਰਹੀ ਆ। ਕਕਾਰ ਪ੍ਰਾਪਤ ਕਰਕੇ ਪੰਜਾਂ ਪਿਆਰਿਆਂ ਪਾਸੋਂ ਸੋ ਗੁਰੂ ਕੇ ਪਿਆਰੇ, ਗੁਰੂ ਕੀਆਂ ਲਾਡਲੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਸੋ ਇੰਤਜ਼ਾਰ ਦੇ ਵਿੱਚ ਬੈਠੀਆਂ ਸੁਸ਼ੋਭਿਤ ਹੋ ਕੇ। ਸੋ ਇੱਥੇ ਪੰਜ ਪਿਆਰੇ ਫਿਰ ਉਹਨਾਂ ਨੂੰ ਆਪਣੀ ਪੂਰੀ ਤਿਆਰੀ ਜੋ ਮੁਕੰਮਲ ਹੋਣ ਤੋਂ ਬਾਅਦ ਸੋ ਉਹਨਾਂ ਨੂੰ ਆਵਾਜ਼ ਦੇਣਗੇ। ਸਿੱਖ ਸੰਗਤਾਂ ਹੌਲੀ ਹੌਲੀ ਪਹੁੰਚ ਰਹੀਆਂ। ਸੋ ਇੱਥੇ ਇਹ ਉਡੀਕ ਦਾ ਵੇਟਿੰਗ ਏਰੀਆ ਹੈ। ਸੋ ਤਿਆਰ ਬਰ ਤਿਆਰ ਹੋ ਕੇ ਸੰਗਤਾਂ ਇੱਥੇ ਆਪਣਾ ਇੰਤਜ਼ਾਰ ਕਰ ਰਹੀਆਂ।